ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਤੁਹਾਡੇ ਲਈ ਲੈ ਕੇ ਆਈ ਕਾਫੀ ਜ਼ਿਆਦਾ ਸੋਹਣੇ ਸੂਟ, ਕਾਟਨ ਦੇ ਸੂਟ ਨੇਗੇ। ਕਾਫੀ ਭੈਣਾਂ ਦੀ ਡਿਮਾਂਡ ਸੀ ਕਿ ਵੀ ਸਾਨੂੰ ਸੂਟ ਚਾਹੀਦੇ ਨੇਗੇ। ਕੱਲ ਵੀਡੀਓ ਪਾਈ ਸੀਗੀ ਆਪਾਂ, ਭੈਣਾਂ ਦੀ ਮਤਲਬ ਬਹੁਤ ਮੈਸੇਜ ਆ ਰਹੇ ਸੀ ਵੀ ਸਾਨੂੰ ਸੂਟ ਚਾਹੀਦੇ ਨੇਗੇ, ਪਰ ਸੌਰੀ ਹੈ ਨਾ, ਉਹ ਸੋਲਡ ਹੋ ਚੁੱਕੇ ਨੇਗੇ ਸਾਰੇ। ਆਪਣਾ ਚਾਰ ਕਲਰਾਂ ਦਾ ਚਾਰਟ ਸੀਗਾ, ਚਾਰੋਂ ਸੋਲਡ ਹੋ ਚੁੱਕੇ ਨੇਗੇ। ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਵੀ ਜਿਹੜਾ ਆਪਣਾ ਆਰਡਰ ਹੈਗਾ ਉਹ ਫਾਸਟਲੀ ਦੇ ਦਿਆ ਕਰੋ, ਕਿਉਂਕਿ ਆਪਣਾ ਹਨਾ ਦੋ ਘੰਟਿਆਂ ਦੇ ਵਿੱਚ ਜਿਹੜਾ ਸਟਾਕ ਹੈਗਾ ਉਹ ਕਲੀਅਰ ਹੋ ਜਾਂਦਾ ਹੁੰਦਾ ਹੈਗਾ। ਤਾਂ ਕਰਕੇ ਹਨਾ ਜਿਹੜਾ ਮਤਲਬ ਤੁਹਾਡੇ ਆਰਡਰ ਹੁੰਦੇ ਨੇ, ਤੁਸੀਂ ਫਾਸਟਲੀ ਆਪਣੇ ਸੂਟ ਆਰਡਰ ਕਰ ਦਿਆ ਕਰੋ, ਬੁਕਿੰਗ ਕਰਵਾ ਦਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਟਨ ਦੇ ਸੂਟ ਨੇਗੇ, ਕਾਫੀ ਭੈਣਾਂ ਨੂੰ ਚਾਹੀਦੇ ਨੇ। ਜਿਹੜੀਆਂ ਭੈਣਾਂ ਰਹਿ ਗਈਆਂ ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜ਼ਰੂਰ ਲੈ ਸਕਦੇ ਹੋਗੇ। ਤੇ ਪ੍ਰਾਈਸ ਵੀ ਨਾਲ ਦੱਸਾਂਗੇ ਵੀ ਕਿੰਨੇ ਕਿੰਨੇ ਕਿਵੇਂ ਕਿਵੇਂ ਦਾ ਸੂਟ ਹੈ, ਕਿੰਨੇ ਕਿੰਨੇ ਪ੍ਰਾਈਸ ਦੇ ਸੂਟ ਨੇਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਲਓ ਜੀ, ਵਾਈਨ ਸ਼ੇਡ ਹੈਗਾ, ਆਲ ਓਵਰ ਸੂਟ ਹੈਗਾ। ਸਿਰਫ ਆਪਣੇ ਕੋਲੇ ਦੋ ਜਾਂ ਤਿੰਨ, ਦੋ ਦੋ ਸ਼ਾਇਦ ਦੋ ਦੋ ਸੂਟ ਹੀ ਅਵੇਲੇਬਲ ਨੇਗੇ ਆਪਣੇ ਕੋਲੇ ਇਹ। ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਫਾਸਟਲੀ ਦੇ ਦਿਓ। ਦੁਪੱਟਾ ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਉਹ ਤੁਸੀਂ ਦੱਸ ਸਕਦੇ ਹੋਗੇ ਵੀ ਸਾਨੂੰ ਐਵੇਂ ਦਾ ਦੁਪੱਟਾ ਚਾਹੀਦਾ ਹੈਗਾ, ਉਸ ਤਰ੍ਹਾਂ ਆਪਾਂ ਜਿਹੜਾ ਦੁਪੱਟਾ ਹੈਗਾ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ। ਫੈਬਰਿਕ ਰਹੇਗਾ ਪਿਓਰ ਕਾਟਨ ਤੇ ਬ੍ਰਾਂਡ ਰਹੇਗਾ ਰਾਮਟੈਕਸ ਦਾ ਬ੍ਰਾਂਡ ਹੈਗਾ। ਪ੍ਰਾਈਸ ਰਹੇਗਾ ਜੀ ਸਾਢੇ ਬਾਰਾਂ ਸੌ ਪਲੱਸ ਸ਼ਿਪਿੰਗ ਰਹੇਗੀ। ਤੇ ਦੁਪੱਟਾ ਇਹਦੇ ਨਾਲ ਤੁਸੀਂ ਵਾਈਨ ਸ਼ੇਡ ਦਾ ਵੀ ਰੱਖ ਸਕਦੇ ਹੋਗੇ। ਲਓ ਜੀ, ਇਦਾਂ ਦਾ ਇਹ ਪ੍ਰਿੰਟ ਹੈ, ਆਲ ਓਵਰ ਸੂਟ ਹੈ। ਕਾਫੀ ਭੈਣਾਂ ਦੀ ਡਿਮਾਂਡ ਸੀ ਕਿ ਵੀ ਆਲ ਓਵਰ ਸੂਟ ਚਾਹੀਦੇ ਨੇਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੈਚਿੰਗ ਸੂਟ ਦਿਖਾਵਾਂਗੇ। ਤੇ ਇਹ ਆਲ ਓਵਰ ਸੂਟ ਰਹੇਗਾ। ਲਓ ਜੀ, ਇਸ ਤਰ੍ਹਾਂ ਇਹਦਾ ਪ੍ਰਿੰਟ ਹੈਗਾ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ। ਕਲਰ ਰਹੇਗਾ ਜੀ ਵਾਈਨ ਸ਼ੇਡ, ਕਾਫੀ ਸੋਹਣਾ ਲੱਗੂਗਾ। ਜਿੱਦਾਂ ਕਿ ਤੁਸੀਂ ਇਹਦੇ ਨਾਲ ਵਾਈਨ ਕਲਰ ਦਾ ਜਿਹੜਾ ਦੁਪੱਟਾ ਲੈ ਸਕਦੇ ਹੋਗੇ, ਜਿੱਦਾਂ ਇਹਦੇ ਵਿੱਚ ਗ੍ਰੇ ਕਲਰ ਦੀ ਤੁਸੀਂ ਲੈਸ ਲਗਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਰਹੇਗਾ ਵਾਈਨ ਤੇ ਗ੍ਰੇ ਦਾ, ਤੇ ਕਾਫੀ ਜ਼ਿਆਦਾ ਸੋਹਣਾ ਜਿਹੜਾ ਦੁਪੱਟਾ ਹੈਗਾ ਸੋਹਣਾ ਲੱਗੂਗਾ। ਪਹਿਲਾ ਕਲਰ ਇਹ ਸੀਗਾ। ਆਪਣੇ ਕੋਲੇ ਚਾਰ ਕਲਰ ਦਾ ਚਾਰਟ ਹੈਗਾ, ਚਾਰੋਂ ਕਲਰ ਐਂਡ ਟੌਪ ਦੇ ਕਲਰ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਰਾਮਟੈਕਸ, ਤੁਸੀਂ ਸਟੈਂਪ ਵੀ ਦੇਖ ਸਕਦੇ ਹੋਗੇ। ਤੁਸੀਂ ਸਿਲਾਈ ਕਰਵਾ ਕੇ ਮੰਗਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਕੇ ਵੀ ਮੰਗਵਾ ਸਕਦੇ ਹੋਗੇ। ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ।
ਲਓ ਜੀ, ਅਗਲਾ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ, ਬਰਾਊਨ ਕਲਰ ਦਾ ਸ਼ੇਡ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੇ ਸਾਰੀਆਂ ਗਰਮੀਆਂ ਦੇ ਵਿੱਚ ਇਹ ਅੱਗੇ ਫੈਬਰਿਕ, ਕਿਉਂਕਿ ਗਰਮੀ ਆਪਣੇ ਲੰਬੀ ਹੁੰਦੀ ਹੈ, ਤਾਂ ਕਰਕੇ ਜਿਹੜਾ ਇਹ ਫੈਬਰਿਕ ਕਾਟਨ ਦਾ ਆਪਾਂ ਨੂੰ ਜ਼ਿਆਦਾ ਲੋੜ ਪੈਂਦੀ ਹੈ ਇਹਦੀ। ਲਓ ਜੀ, ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਵੀ ਤੁਸੀਂ ਜਿਹੜਾ ਦੁਪੱਟਾ ਹੈਗਾ ਬੇਸ ਨਾਲ ਦਾ ਰੱਖਿਓ, ਤਾਂ ਕਰਕੇ ਦੁਪੱਟਾ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਲੱਗੂਗਾ ਬੇਸ ਨਾਲ ਦਾ। ਤੇ ਬਾਕੀ ਜੇ ਤੁਸੀਂ ਕੰਟਰਾਸਟ ਬਣਾਉਣਾ ਚਾਹੁੰਦੇ ਹੋਗੇ, ਉਹ ਤੁਹਾਡੀ ਆਪਣੀ ਚੁਆਇਸ ਹੈਗੀ ਵੀ ਜੇ ਤੁਸੀਂ ਕੰਟਰਾਸਟ ਦੁਪੱਟਾ ਲੈਣਾ, ਠੀਕ ਹੈ ਜੀ। ਅਗਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਦੇਖੋ ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋਗੇ। ਲਓ ਜੀ, ਭੈਣਾਂ ਦੀ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ ਹੈਗਾ ਬਲੈਕ ਕਲਰ, ਹਨਾ, ਬਹੁਤ ਲਾਈਕ ਕਰਦੀਆਂ ਨੇ। ਤੇ ਲਓ ਜੀ, ਚਾਰਟ ਆਪਾਂ ਇਸ ਤਰ੍ਹਾਂ ਦਾ ਲੈ ਕੇ ਆਉਣੇ ਆ ਵੀ ਜਿਹੜੇ ਚਾਰੋਂ ਕਲਰ ਨੇਗੇ, ਚਾਰੋਂ ਕਲਰ ਦਾ ਚਾਰਟ ਹੀ ਬਹੁਤ ਮਤਲਬ ਸੋਹਣਾ ਹੋਵੇ, ਹਨਾ। ਤੇ ਜੇ ਕਿਸੇ ਦੇ ਵਿੱਚ ਮਤਲਬ ਪ੍ਰਿੰਟ ਪਸੰਦ ਹੁੰਦਾ ਹੈਗਾ ਸਾਨੂੰ, ਕਲਰ ਨਹੀਂ ਸੋਹਣੇ ਹੁੰਦੇ, ਫਿਰ ਅਸੀਂ ਉਹ ਚਾਰਟ ਲੈ ਕੇ ਨਹੀਂ ਆਉਂਦੇ, ਕਿਉਂਕਿ ਜੇ ਕਲਰ ਸੋਹਣੇ ਹੋਣਗੇ ਪ੍ਰਿੰਟ ਵੀ ਜੱਚ ਜਾਂਦਾ ਹੈਗਾ, ਤੇ ਕਲਰ ਵੀ ਸੋਹਣੇ ਹੋਣ ਤੇ ਪ੍ਰਿੰਟ ਵੀ ਸੋਹਣਾ ਹੋਵੇ, ਦੋਨੋਂ ਚੀਜ਼ਾਂ ਦੇਖ ਕੇ ਫਿਰ ਹਨਾ ਲੈ ਕੇ ਆਉਂਦੇ ਆਂਗੇ। ਇੱਦਾਂ ਨਹੀਂ ਹੈਗਾ ਵੀ ਇੱਦਾਂ ਹੀ ਲੈ ਆਉਂਦੇ ਆ। ਜਿੱਦਾਂ ਕਿ ਤੁਸੀਂ ਇਹਦਾ ਪ੍ਰਿੰਟ ਵੀ ਦੇਖ ਸਕਦੇ ਹੋਗੇ, ਬਲੈਕ ਕਲਰ ਹੈਗਾ ਤੇ ਇਹਦੇ ਨਾਲ ਤੁਸੀਂ ਬਲੈਕ ਦੁਪੱਟਾ ਰੱਖ ਸਕਦੇ ਹੋਗੇ। ਤੁਸੀਂ ਸਾਡੇ ਕੋਲੋਂ ਜੇ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਜਿਵੇਂ ਵੀ ਤੁਸੀਂ ਚਾਹੋ ਉਵੇਂ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਆਪਾਂ ਨੂੰ ਦੇ ਸਕਦੇ ਹੋਗੇ। ਨੈਕਸਟ ਕਲਰ ਰਹੇਗਾ ਜੀ ਬਲੈਕ, ਦੇਖੋ। ਤੇ ਪਲੀਜ਼ ਹਨਾ ਮੇਰੀ ਰਿਕੁਐਸਟ ਹੈਗੀ ਵੀ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਿਆ ਕਰੋ, ਫਿਰ ਮੈਨੂੰ ਪਤਾ ਲੱਗੂਗਾ ਹਨਾ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਹੋ, ਕਿਹੜਾ ਹਨਾ ਤੁਸੀਂ ਕਹਿ ਰਹੇ ਹੋਗੇ। ਇੱਕ ਵਾਰ ਤੁਸੀਂ ਮੈਨੂੰ ਸਕਰੀਨਸ਼ਾਟ WhatsApp ਤੇ ਭੇਜਿਆ ਕਰੋ। ਲਓ ਜੀ, ਅਗਲਾ ਕਲਰ ਰਹੇਗਾ ਜੀ ਬੋਟਲ ਗ੍ਰੀਨ। ਇਹ ਵੀ ਜਿਹੜਾ ਕਲਰ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ। ਸਾਢੇ ਬਾਰਾਂ ਸੌ ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ ਤੇ ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਤੇ ਦੁਪੱਟਾ ਜੇ ਤੁਸੀਂ ਕਹੋਗੇ ਤਾਂ ਆਪਾਂ ਡਾਈ ਕਰਕੇ ਦੇ ਦਾਂਗੇ, ਨਹੀਂ ਤੁਸੀਂ ਬਿਨਾਂ ਡਾਈ ਤੋਂ ਵੀ ਲੈ ਸਕਦੇ ਹੋਗੇ।
ਲਓ ਜੀ, ਰਿਪੀਟ ਤੁਹਾਨੂੰ ਮੈਂ ਪਹਿਲਾਂ ਹੈਗਾ ਬੋਟਲ ਗ੍ਰੀਨ, ਫਿਰ ਆ ਜਾਊਗਾ ਜੀ ਬਲੈਕ ਕਲਰ, ਫਿਰ ਆ ਜਾਏਗਾ ਜੀ ਬਰਾਊਨ ਕਲਰ, ਫਿਰ ਆ ਜਾਏਗਾ ਜੀ ਵਾਈਨ ਸ਼ੇਡ ਆ ਜਾਊਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਹੈਗਾ, ਫਾਸਟਲੀ ਆਰਡਰ ਕਰਕੇ। ਜਿਹੜੀਆਂ ਭੈਣਾਂ ਕੱਲ੍ਹ ਰਹਿ ਗਈਆਂ, ਸੂਟ ਨਹੀਂ ਮਿਲਿਆ, ਜਦੋਂ ਵੀ ਤੁਸੀਂ ਵੀਡੀਓ ਦੇਖਦੇ, ਆਪਣੇ ਵੀਡੀਓ ਦਾ ਟਾਈਮ ਪੰਜ ਤੋਂ ਛੇ ਵਜੇ ਤੱਕ ਦਾ ਹੈਗਾ, ਤੁਸੀਂ ਉਹ ਟਾਈਮ ਦੇ ਵਿੱਚ ਆਪਣੀ ਵੀਡੀਓ ਦੇਖ ਕੇ ਸੂਟ ਨੇਗੇ ਜਿਹੜੇ ਰਖਵਾ ਸਕਦੇ ਹੋਗੇ। ਜੇ ਕੋਈ ਵੀ ਭੈਣ ਮੈਨੂੰ ਬਾਹਰ ਤੋਂ ਦੇਖਦੀ ਹੈ, ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਤਾਂ ਤੁਸੀਂ ਵੀ ਆਪਣੇ ਕੋਲੋਂ ਸੂਟ ਨੇਗੇ ਜ਼ਰੂਰ ਟਰਾਈ ਕਰ ਸਕਦੇ ਹੋਗੇ। ਜੇ ਕੋਈ ਤੁਸੀਂ ਵਰਕ ਵਾਲਾ ਸੂਟ ਮਤਲਬ ਰੈਡੀ ਕਰਵਾਉਣਾ ਹੈਗਾ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕਿਸੇ ਵੀ ਤਰ੍ਹਾਂ ਦਾ ਹੈ ਨਾ, ਤਾਂ ਤੁਸੀਂ ਜ਼ਰੂਰ ਆਰਡਰ ਦੇ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਜਿੱਦਾਂ ਕਿ ਮੇਰੇ ਸੂਟ ਪਾਇਆ ਹੋਇਆ ਬਲੈਕ ਕਲਰ ਦਾ, ਕਾਫੀ ਸੂਟ ਰੈਡੀ ਹੋਏ ਨੇ ਇਹਦੇ ਨਾਲ ਦੇ, ਹਨਾ। ਤਾਂ ਇਹਨੂੰ ਤੁਸੀਂ ਕਾਟਨ ਦੇ ਵਿੱਚ ਵੀ ਬਣਾ ਸਕਦੇ ਹੋਗੇ ਤੇ ਕੋਈ ਵੀ ਤੁਸੀਂ ਵੀਡੀਓ ਦੇ ਵਿੱਚ, ਪਿਛਲੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਉਹਦਾ ਡਿਜ਼ਾਈਨ ਵੀ ਬਾਹਾਂ ਤੇ ਨੈਕ ਤੇ ਕਿਵੇਂ ਹੈਗਾ। ਤੁਸੀਂ ਉਸ ਤਰ੍ਹਾਂ ਜਿਹੜੇ ਸੂਟ ਹੈਗਾ ਇਹ ਰੈਡੀ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।